ਜਿੱਤ ਹੋਈ ਆ, ਵੱਡੀ ਜਿੱਤ ਹੋਈ ਆ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜੀ ਅੱਜ ਜਿਮਨੀ ਚੋਣ ਸੀਗੀ, ਉਹਦੇ ਵਿੱਚੋਂ ਹੁਣ ਤੱਕ ਦੀ ਸਭ ਤੋਂ ਵੱਡੀ ਜਿੱਤ ਹੋਈ ਆ। ਇਹ ਜਿਹੜੀ ਜਿੱਤ ਆ, ਇਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਦੀ ਜਿੱਤ ਆ, ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਜਿੱਤ ਆ।
ਇਹ ਤਾਂ ਟਰਾਇਲ ਆਉਣ ਵਾਲੇ ਦਿਨਾਂ ਵਿੱਚ ਜਿੰਨੇ ਇਲੈਕਸ਼ਨ ਹੋਣੇ ਆ, ਉਹਦਾ ਰੁਝਾਨ ਸਾਰਾ ਜੋ ਸਾਡੇ ਸਰਕਾਰ ਨੇ ਕਿਹਾ, ਜਿੰਨੇ ਸਾਡੇ ਹਲਕਾ ਵਿਧਾਇਕ ਨੇ ਜਿਵੇਂ ਕਿਹਾ ਕਿ ਅਸੀਂ ਗਰੰਟੀਆਂ ਦਿੱਤੀਆਂ ਨੇ ਸਰਕਾਰ ਨੇ, ਸੋ ਸਰਕਾਰ ਗਰੰਟੀਆਂ ਪੂਰੀਆਂ ਕਰ ਰਹੀ ਆ। ਇੱਕ ਗਰੰਟੀ ਰਹਿ ਗਈ, ਉਹ ਵੀ ਆਉਣ ਵਾਲੇ ਦਿਨਾਂ 'ਚ ਪੂਰੀ।
ਜਦੋਂ ਆਪਾਂ ਕਹਿ ਦਿੰਦੇ ਆ ਵੀ ਇੱਕ ਹਵਾ ਹੀ ਸੀ ਪਾਰਟੀ ਦੇ ਹੱਕ ਦੇ ਵਿੱਚ, ਉਸ ਤੋਂ ਵੀ ਜ਼ਿਆਦਾ ਲੋਕਾਂ ਨੇ ਯਕੀਨ ਕੀਤਾ ਤੇ ਭਗਵੰਤ ਮਾਨ ਸਾਹਿਬ ਦੇ ਨਾਂ ਤੇ ਮੋਹਰ ਲੱਗੀ ਆ ਜੀ, ਇਹ ਉਹਨਾਂ ਦੇ ਕੰਮਾਂ ਨੂੰ ਮੋਹਰ ਲੱਗੀ ਆ।
ਅਕਾਲ D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਤਾਂ ਜਲੰਧਰ ਦੇ ਵਿੱਚ ਜਿਮਨੀ ਚੋਣ ਜਿਹੜੀ ਹੈ ਦਸ ਜੁਲਾਈ ਨੂੰ ਹੋਈ ਸੀਗੀ, ਜਿਸ ਤੋਂ ਬਾਅਦ ਤੇਰਾਂ ਜੁਲਾਈ ਨੂੰ ਜਿਹੜੇ ਨਤੀਜੇ ਸੀਗੇ ਉਹ ਆਏ ਸੀਗੇ। ਇੱਕ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਸੀਗੇ ਮਨੋਹਰ ਭਗਤ ਹੋਣੀ, ਉਹਨਾਂ ਨੇ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਹੈ। ਮਾਛੀਵਾੜਾ ਸਾਹਿਬ 'ਚ ਮੌਜੂਦ ਆ, ਜਸ਼ਨ ਮਨਾਏ ਜਾ ਰਹੇ ਨੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ, ਜਿੱਥੇ ਆਮ ਆਦਮੀ ਪਾਰਟੀ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਤਾਂ ਮਹਿੰਦਰਪਾਲ ਜਿਹੜੇ ਭਗਤ ਸੀਗੇ, ਉਹਨਾਂ ਦੇ ਵੱਲੋਂ ਇੱਕ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਨੂੰ ਜਿੱਤ ਹਾਸਲ ਕੀਤੀ ਹੈ। ਤਕਰੀਬਨ ਸੈਂਤੀ ਹਜ਼ਾਰ ਵੋਟਾਂ ਦੇ ਲੀਡ ਦੇ ਨਾਲ ਉਹ ਜਿੱਤੇ ਨੇ। ਤਾਂ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਹੋਣੀ ਵੀ ਸਾਡੇ ਨਾਲ ਮੌਜੂਦ ਨੇ, ਲੱਡੂ ਵੰਡੇ ਜਾ ਰਹੇ ਨੇ, ਗੱਲਬਾਤ ਕਰ ਲੈਂਦੇ ਆ। ਵਿਧਾਇਕ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਇੱਕ ਵੱਡੀ ਜਿੱਤ ਹੋਈ ਹੈ, ਵੱਡੀ ਲੀਡ ਦੇ ਨਾਲ ਜਿੱਤ ਹੋਈ ਹੈ ਜਲੰਧਰ ਜਿਮਨੀ ਚੋਣ ਦੀ?
ਬਿਲਕੁਲ ਤੁਸੀਂ ਸਹੀ ਕਿਹਾ, ਇੱਕ ਅੱਜ ਇਤਿਹਾਸਕ ਜਿੱਤ ਹੋਈ ਆ, ਵੱਡੀ ਜਿੱਤ ਹੋਈ ਆ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜੀ ਅੱਜ ਜਿਮਨੀ ਚੋਣ ਸੀਗੀ, ਉਹਦੇ ਵਿੱਚੋਂ ਹੁਣ ਤੱਕ ਦੀ ਸਭ ਤੋਂ ਵੱਡੀ ਜਿੱਤ ਹੋਈ ਆ। ਤੁਹਾਨੂੰ ਸੈਂਤੀ ਹਜ਼ਾਰ ਤਿੰਨ ਸੌ ਪੱਚੀ ਵੋਟਾਂ ਦਾ ਜਿਹੜਾ ਆਮ ਦਾ ਕੈਂਡੀਡੇਟ ਭਗਤ ਜੀ ਨੇ ਜਿੱਤੇ ਨੇ, ਤੇ ਅੱਜ ਸਾਰੇ ਉਸੇ ਖੁਸ਼ੀ ਨੂੰ ਮਨਾਉਣ ਲੱਗੇ ਨੇ, ਸਾਰੇ ਵਰਕਰ ਰਲ ਕੇ ਤੇ ਸਾਰੇ ਖੁਸ਼ੀ ਦਾ ਇਜ਼ਹਾਰ ਕਰ ਰਹੇ ਆ।
ਕੀ ਲੱਗਦਾ ਉੱਥੇ ਬਾਕੀ ਲੀਡਰਸ਼ਿਪ ਦੀ ਗੱਲ ਕਰੀਏ, ਬਾਕੀ ਪਾਰਟੀਆਂ ਦੀ ਸਾਰੀ ਲੀਡਰਸ਼ਿਪ ਵੀ ਉੱਥੇ ਜਲੰਧਰ ਦੇ ਵਿੱਚ ਪਹੁੰਚੀ ਹੋਈ ਸੀ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਭਗਵੰਤ ਸਿੰਘ ਮਾਨ ਹੋਣੀ ਖੁਦ ਚੋਣ ਪ੍ਰਚਾਰ ਕਰ ਰਹੇ ਸੀਗੇ, ਉੱਥੇ ਲੰਬੇ ਸਮਾਂ ਰਹੇ ਵੀ ਨੇ। ਹੋਰ ਪਾਰਟੀਆਂ ਦੀ ਗੱਲ ਕਰ ਲਈਏ, ਕਾਂਗਰਸ ਦੀ ਗੱਲ ਕਰੀਏ, ਐਮਪੀ ਜਿਤਾਇਆ ਲੋਕਾਂ ਨੇ ਉੱਥੋਂ ਪਿਛਲੇ ਦਿਨਾਂ ਦੇ ਵਿੱਚ ਚੰਨੀ ਉਹਨਾਂ ਨੂੰ, ਉਹ ਵੀ ਉੱਥੇ ਲਗਾਤਾਰ ਰਹੇ ਨੇ, ਪਰ ਫਿਰ ਵੀ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੱਡਾ ਫਤਵਾ ਦਿੱਤਾ ਹੈ।
ਦੇਖੋ ਜੀ, ਇਹ ਜਿਹੜੀ ਜਿੱਤ ਆ, ਇਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਦੀ ਜਿੱਤ ਆ, ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਜਿੱਤ ਆ। ਤੁਸੀਂ ਸਾਰੇ ਜਾਣਦੇ ਹੋ ਵੀ ਹਰ ਇੱਕ ਪਾਰਟੀ ਨੇ ਡਟ ਕੇ ਪ੍ਰਚਾਰ ਕੀਤਾ, ਪਰ ਲੋਕਾਂ ਨੇ ਜੇ ਪਸੰਦ ਕੀਤਾ ਤਾਂ ਆਮ ਆਦਮੀ ਪਾਰਟੀ ਨੂੰ ਪਸੰਦ ਕੀਤਾ, ਤੇ ਇੱਕ ਵੱਡੀ ਲੀਡ ਨਾਲ ਇੱਕ ਪਾਸੜ ਇੱਕ ਤਰਫਾ ਮੁਕਾਬਲਾ ਰਿਹਾ ਤੇ ਬਹੁਤ ਹੀ ਵੱਡੀ ਮਾਰਜਨ ਦੇ ਨਾਲ ਭਗਤ ਜੀ ਇੱਥੋਂ ਜਿੱਤੇ ਨੇ, ਤੇ ਇੱਕ ਜਿਹੜਾ ਫਤਵਾ ਪੰਜਾਬ ਦੇ ਲੋਕਾਂ ਨੇ ਉਹ ਆਮ ਆਦਮੀ ਪਾਰਟੀ ਨੂੰ ਦਿੱਤਾ।
ਕਿਵੇਂ ਦੇਖਦੇ ਹੋ, ਵੋਟਾਂ ਤੋਂ ਇੱਕ ਦੋ ਦਿਨ ਪਹਿਲਾਂ Sheetal Angural ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਗਏ ਸੀ ਆਮ ਆਦਮੀ ਪਾਰਟੀ ਤੇ, ਪਰ ਫਿਰ ਵੀ ਲੋਕਾਂ ਨੇ ਭਰੋਸਾ ਕੀਤਾ, ਲੋਕਾਂ ਨੇ ਜਿਤਾਇਆ, ਵੱਡੀ ਜਿੱਤ ਵੀ ਦਿੱਤੀ। ਜਿਹੇ ਵੋਟਾਂ ਵਾਲੇ ਦਿਨ ਦੀ ਗੱਲ ਕਰ ਲਈ, ਉਹਨਾਂ ਨੇ ਇਹ ਵੀ ਕਿਹਾ ਸੀ ਕਿ ਬੜੇ ਬਾਹਰਲੇ ਬੰਦੇ, ਆਮ ਆਦਮੀ ਪਾਰਟੀ ਨੇ ਤਾਂ ਬਾਹਰਲੇ ਬੰਦੇ ਤੱਕ ਵੀ ਸੱਦੇ ਹੋਏ ਨੇ ਵੋਟਾਂ 'ਚ, ਪਰ ਫਿਰ ਵੀ ਲੋਕਾਂ ਨੇ ਉਹਨਾਂ ਦੇ ਉੱਤੇ ਭਰੋਸਾ ਨਹੀਂ ਕੀਤਾ, ਦੁਬਾਰਾ ਤੋਂ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਹੀ ਜਿੱਤ ਪਾਈ ਹੈ।
ਜਿਹੜੀ ਅੰਗੁਰਾਲ ਦੀ ਤੁਸੀਂ ਗੱਲ ਕਰਦੇ ਹੋ, ਲਾਸਟ ਟਾਈਮ ਤੁਸੀਂ ਦੇਖਿਆ ਜੋ ਡਰਾਮੇਬਾਜ਼ੀ ਸਿਰ ਚੜ੍ਹ ਕੇ ਉਹਨੇ ਕੀਤੀ ਆ, ਉਹ ਸਾਰੇ ਆਪਾਂ ਜਾਣਦੇ ਹਾਂ, ਤੇ ਪੰਜਾਬ ਦੇ ਲੋਕ ਬੜੇ ਸਿਆਣੇ ਨੇ, ਹਰ ਇੱਕ ਗੱਲ ਨੂੰ ਭਲੇ ਭਾਂਤੀ ਜਾਣਦੇ ਨੇ। ਜਿਵੇਂ ਅੰਗੁਰਾਲ ਦੀ ਗੱਲ ਕਰੀਏ, ਉਹ ਚਲੋ ਖੁਦ ਉਸ ਟਾਈਮ ਆਮ ਆਦਮੀ ਪਾਰਟੀ ਦਾ ਹਿੱਸਾ ਰਿਹਾ ਤੇ ਲੋਕਾਂ ਨੂੰ ਪਤਾ ਵੀ ਜਦੋਂ ਵਿੱਚ ਰਹਿ ਕੇ ਨਹੀਂ ਉਹਨੇ ਕੋਈ ਕੰਮ ਕੀਤਾ ਹੈਗਾ ਨਾ, ਤੇ ਹੁਣ ਤਾਂ ਉਹਨਾਂ ਨੇ ਕਰਨੇ ਕੀ ਸੀਗਾ। ਤੇ ਲੋਕਾਂ ਨੇ ਅਹ ਜਿਹੜਾ ਇਹ ਫਤਵਾ ਉਹ ਭਗਤ ਜੀ ਨੂੰ ਦਿੱਤਾ ਤੇ ਵੱਡੇ ਮਾਰਜਨ ਨਾਲ ਜਿੱਤਿਆ।
ਕਿਵੇਂ ਦੇਖਦੇ ਹੋ ਬਾਈ ਜੀ, ਖੁਸ਼ੀ ਦਾ ਮਾਹੌਲ ਹੈ, ਜਸ਼ਨ ਮਨਾਏ ਜਾ ਰਹੇ ਨੇ, ਢੋਲ ਦੇ ਦਗੇ ਦੇ ਉੱਤੇ ਭੰਗੜੇ ਵੀ ਪਾਏ ਜਾ ਰਹੇ ਨੇ?
ਜੀ, ਲੋਕਾਂ ਨੇ ਆਮ ਆਦਮੀ ਪਾਰਟੀ ਵੱਲੋਂ ਕੀਤੇ ਹੋਏ ਕੰਮਾਂ ਤੇ ਮੋਹਰ ਲਾਈ ਆ ਤੇ ਉਹ ਫਤਵਾ ਦਿੱਤਾ, ਭਗਤ ਜੀ ਵੱਡੀ ਲੀਡ ਨਾਲ ਜਿੱਤੇ ਨੇ, ਇਸ ਕਰਕੇ ਅੱਜ ਲੱਡੂ ਵੰਡੇ ਜਾ ਰਹੇ, ਖੁਸ਼ੀ ਮਨਾਈ।
ਕੁੰਦਰਾ ਸਾਹਿਬ, ਕਿਵੇਂ ਦੇਖਦੇ ਹੋ, ਇੱਕ ਵੱਡੀ ਜਿੱਤ ਹੋਈ ਹੈ ਜਲੰਧਰ ਜਿਮਨੀ ਚੋਣ ਦੇ ਵਿੱਚ? ਪਿਛਲੇ ਦਿਨਾਂ ਦੀ ਗੱਲ ਕਰੀਏ, ਐਮਪੀ ਦੀਆਂ ਚੋਣਾਂ 'ਚ ਥੋੜਾ ਘੱਟ ਬੇਸ਼ੱਕ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿੱਤੇ ਸੀਗੇ, ਪਰ ਫਿਰ ਵੀ ਜਿਮਨੀ ਚੋਣ ਦੇ ਵਿੱਚ ਦੁਬਾਰਾ ਤੋਂ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਭਰੋਸਾ ਕੀਤਾ।
ਬੜੀ ਖੁਸ਼ੀ ਦੀ ਗੱਲ ਆ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਾਂ ਟਰਾਇਲ ਆ, ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੇ ਇਲੈਕਸ਼ਨ ਹੋਣੇ ਆ ਉਹਦਾ ਰੁਝਾਨ ਸਾਰਾ ਜੋ ਸਾਡੇ ਸਰਕਾਰ ਨੇ ਕਿਹਾ, ਜਿੰਨੇ ਸਾਡੇ ਹਲਕਾ ਵਿਧਾਇਕ ਨੇ ਜਿਵੇਂ ਕਿਹਾ ਕਿ ਅਸੀਂ ਗਰੰਟੀਆਂ ਦਿੱਤੀਆਂ ਨੇ ਸਰਕਾਰ ਨੇ, ਸੋ ਸਰਕਾਰ ਗਰੰਟੀਆਂ ਪੂਰੀਆਂ ਕਰ ਰਹੀ ਆ। ਇੱਕ ਗਰੰਟੀ ਰਹਿ ਗਈ, ਉਹ ਵੀ ਆਉਣ ਵਾਲੇ ਦਿਨਾਂ 'ਚ ਪੂਰੀ ਹੋਊ।
ਕੀ ਲੱਗਦਾ ਲੋਕਾਂ ਨੇ ਇੰਨਾ ਪਿਆਰ ਦਿੱਤਾ ਹੈ? ਜੇ ਗੱਲ ਕਰੀਏ, ਬੜੇ ਵਿਰੋਧੀ ਪਾਰਟੀਆਂ ਨੇ ਬੜੇ ਤੰਦ ਕੱਸੇ ਸੀਗੇ ਪਿਛ ਦੋ ਚਾਰ ਦਿਨਾਂ ਦੇ ਵਿੱਚ ਵੀ, ਵੋਟਾਂ ਵਾਲੇ ਦਿਨ ਵੀ, ਕਿ ਇਹ ਤਾਂ ਬਾਹਰਲੇ ਬੰਦੇ ਬੁਲਾਉਂਦੇ ਨੇ ਜਾਂ ਅਜਿਹਾ ਕੁਝ, ਜਾਂ ਵੀਡੀਓ ਤੱਕ ਵੀ ਵਾਇਰਲ ਕੀਤੀਆਂ ਸੀ ਕਿ ਇਹ ਤਾਂ ਸੂਟ ਵੰਡਦੇ ਨੇ ਜਾਂ ਹੋਰ ਚੀਜ਼ਾਂ, ਕਈ ਤਰ੍ਹਾਂ ਦਾ ਕੈਸ਼ ਵੰਡਿਆ ਜਾ ਰਿਹਾ, ਪਰ ਫਿਰ ਵੀ ਲੋਕਾਂ ਨੇ ਇੱਕ ਸੈਂਤੀ ਹਜ਼ਾਰ ਦੀ ਲੀਡ ਦੇ ਨਾਲ ਜਿੱਤਣਾ ਬੜੀ ਵੱਡੀ ਜਿੱਤ ਹੁੰਦੀ ਹੈ।
ਦੇਖੋ ਜੀ, ਵਿਰੋਧੀਆਂ ਦਾ ਤਾਂ ਕੰਮ ਹੀ ਵਿਰੋਧ ਕਰਨਾ, ਤਾਂ ਜੇ ਉਹਨਾਂ ਨੇ ਜੋ ਕਿਹਾ ਤਾਂ ਲੋਕਾਂ ਨੇ ਲੋਕਾਂ ਨੇ ਉਹਨਾਂ ਨੂੰ ਉਹਨਾਂ ਦੀਆਂ ਗੱਲਾਂ ਦਾ ਜਵਾਬ ਦੇ ਦਿੱਤਾ ਔਰ ਕਿੱਡੀ ਬੜੀ ਜਿੱਤ, ਜਿੱਥੇ ਕਿ ਮੇਰਾ ਖਿਆਲ ਕਾਂਗਰਸ ਦਾ ਕੋਈ ਐਸਾ ਨੁਮਾਇੰਦਾ ਨਹੀਂ ਜਿਹੜਾ ਕੋਈ ਐਸਾ ਵਰਕਰ ਨਹੀਂ। ਦੇਖੋ, ਜਿਹੜੇ ਸਾਡੇ ਉੱਥੇ ਦੇ ਐਮ ਪੀ ਨੇ ਮਾਨਯੋਗ ਚੰਨੀ ਸਾਹਿਬ, ਉਹਨਾਂ ਨੇ ਵੀ ਇਹੀ ਕਿਹਾ ਸੀ ਕਿ ਅਸੀਂ ਜਿੰਨੀਆਂ ਵੋਟਾਂ 'ਤੇ ਮੈਂ ਜਿੱਤਿਆ, ਮੈਂ ਸ਼ਾਇਦ ਉਸ ਤੋਂ ਵੱਧ ਲੀਡ ਲੈ ਕੇ ਆਊਂਗਾ। ਇਹ ਲੋਕਤੰਤਰ ਹੈ, ਲੋਕਾਂ ਨੇ ਪਾਰਟੀ ਵਿਸ਼ਵਾਸ ਦਿਵਾਇਆ ਔਰ ਇਹ ਲੋਕਾਂ ਦੀ ਜਿੱਤ ਹੈ।
ਕਿਵੇਂ ਦੇਖਦੇ ਹੋ ਐਮਐਲਏ ਸਾਹਿਬ, ਜਿਹੜੀਆਂ ਬਾਕੀ ਦੀਆਂ ਜਿਮਨੀ ਚੋਣਾਂ ਰਹਿ ਗਈਆਂ, ਜਿਹੜੀਆਂ ਦੁਬਾਰਾ ਤੋਂ ਚੋਣਾਂ ਹੋਣੀਆਂ, ਉਹ 'ਚ ਵੀ ਉਸ ਵਿੱਚ ਵੀ ਲੋਕ ਐਵੇਂ ਹੀ ਫਤਵਾ ਦੇਣਗੇ, ਆਮ ਆਦਮੀ ਪਾਰਟੀ ਨੂੰ ਦੁਬਾਰਾ ਤੋਂ ਭਰੋਸਾ ਕਰਨਗੇ?
ਹਾਂਜੀ, ਬਾਨਵੇਂ ਤੋਂ ਤੁਹਾਨੂੰ ਪਤਾ ਵੀ ਅਗਰ ਅਹ, ਸ਼ੀਤਲ ਜੀ ਪਿੱਛੇ ਹਟ ਗਏ ਸੀ ਤੇ ਉੱਧਰ ਉਹ ਜਿੱਤ ਗਏ, ਆਪਣੇ ਚਲੇ ਗਏ ਅਹ, ਆਪਣੇ ਮੀਤ ਹੇਅਰ ਸਾਹਿਬ। ਤੇ ਮੇਰੇ ਹੁਣ ਉਹ ਜਿਹੜੀਆਂ ਚਾਰ ਵੋਟਾਂ ਨੇ ਤੁਹਾਨੂੰ ਪਤਾ ਇਕਾਨਵੇਂ ਸੀਟਾਂ ਅੱਜ ਹੋ ਗਈਆਂ ਸਾਡੀਆਂ ਤੇ ਪਚਾਨਵੇਂ ਤੇ ਅਗਲੇ ਆਉਣ ਵਾਲੇ ਦਿਨਾਂ 'ਚ ਚਲੇ ਜਾਣਾ, ਤੇ ਉਹੀ ਆ ਵੀ ਬਾਨਵੇਂ ਵਾਲਾ ਜਿਹੜਾ ਰਿਕਾਰਡ ਆ ਉਹ ਵੀ ਆਪੇ ਪਚਾਨਵੇਂ ਕਰਕੇ ਤੋੜ ਦੇਣਾ ਸੀ।
ਬਾਈ ਜੀ, ਕਿਵੇਂ ਦੇਖਦੇ ਹੋ, ਜਸ਼ਨ ਮਨਾਏ ਜਾ ਰਹੇ ਨੇ ਜਲੰਧਰ ਜਿਮਨੀ ਚੋਣ ਦੇ ਵਿੱਚ, ਇੱਕ ਵੱਡੀ ਲੀਡ ਦੇ ਨਾਲ ਅੱਜ ਆਮ ਆਦਮੀ ਪਾਰਟੀ ਦੀ ਜਿੱਤ ਹੋਈ?
ਤੇ ਵੀਰ ਜੀ, ਇਹ ਜੋ ਭਗਵੰਤ ਮਾਨ ਸਾਹਿਬ ਦੀ ਸਰਕਾਰ ਜੋ ਕੰਮ ਕਰ ਰਹੀ ਆ, ਲੋਕ ਪੱਖੀ ਨੀਤੀਆਂ ਲੈ ਕੇ ਆ ਰਹੀ ਆ, ਜੋ ਆਮ ਜਨਤਾ ਦੇ ਲਈ ਕੰਮ ਹੋ ਰਹੇ ਨੇ ਜਾਂ ਜੋ ਜਲੰਧਰ ਵੈਸਟ ਦੇ ਵਿੱਚ ਜੋ ਵਾਅਦੇ ਕੀਤੇ ਨੇ ਵੀ ਜੋ ਜੇ ਤੁਸੀਂ ਬਹੁਪੱਖੀ ਵਿਕਾਸ ਚਾਹੁੰਦੇ ਹੋ ਤੇ ਉਹ ਭਗਵੰਤ ਮਾਨ ਸਾਹਿਬ ਤੇ ਯਕੀਨ ਕਰਦੇ ਨੇ, ਉਸ ਤੇ ਲੋਕਾਂ ਨੇ ਮੋਹਰ ਲਾਈ ਆ। ਇਹ ਬਹੁਤ ਜ਼ਿਆਦਾ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਹੋਈ, ਇੰਨੀ ਪਹਿਲਾਂ ਵੀ ਨਹੀਂ ਹੋਈ ਜਿੰਨੀ ਜਦੋਂ ਆਪਾਂ ਕਹਿ ਦਿੰਦੇ ਆ ਵੀ ਅਹ, ਇੱਕ ਹਵਾ ਹੀ ਸੀ ਪਾਰਟੀ ਦੇ ਹੱਕ ਦੇ ਵਿੱਚ, ਉਸ ਤੋਂ ਵੀ ਜ਼ਿਆਦਾ ਲੋਕਾਂ ਨੇ ਯਕੀਨ ਕੀਤਾ ਤੇ ਭਗਵੰਤ ਮਾਨ ਸਾਹਿਬ ਦੇ ਨਾਂ ਤੇ ਮੋਹਰ ਲੱਗੀ ਆ ਜੀ, ਇਹ ਉਹਨਾਂ ਦੇ ਕੰਮਾਂ ਨੂੰ ਮੋਹਰ ਲੱਗੀ ਆ।
ਹਾਂਜੀ।
ਬਾਈ ਜੀ, ਤੁਸੀਂ ਯੂਥ ਦੇ ਪ੍ਰਧਾਨ ਵੀ ਹੋ, ਯੂਥ ਕਿੰਨਾ ਕੁ ਯੂਥ ਉਸ ਟਾਈਮ ਉੱਥੇ ਜਲੰਧਰ ਦੀ ਗੱਲ ਕਰ ਲਈਏ ਇਸ ਚੋਣਾਂ ਦੇ ਵਿੱਚ ਕਿੰਨਾ ਕੁ ਯੂਥ ਨਾਲ ਸੀਗਾ ਤੁਹਾਡੇ?
ਅਸੀਂ ਵੀਰ ਜੀ ਅਹ, ਹਰ ਇੱਕ ਘਰ ਘਰ ਤੱਕ ਗਏ ਹਾਂ ਅਸੀਂ ਉੱਥੇ, ਹਰ ਇੱਕ ਮੁਹੱਲੇ 'ਚ ਗਏ ਹਾਂ, ਲੋਕਾਂ ਤੱਕ ਜੋ ਸਰਕਾਰ ਦੀਆਂ ਅ, ਉਪਲਬਧੀਆਂ ਨੇ ਉਹ ਪਹੁੰਚਾਈਆਂ ਨੇ। ਜੋ ਸਾਡੇ ਐਮਐਲਏ ਸਾਹਿਬ ਜਗਤਾਰ ਸਿੰਘ ਦਿਆਲਪੁਰਾ ਨੇ ਜਿਵੇਂ ਵੀ ਸਾਡੀ ਡਿਊਟੀ ਲਗਾਈ, ਅਸੀਂ ਉਹਦੇ ਤੇ ਖੜੇ ਹਾਂ। ਜਿਵੇਂ ਇਹਨਾਂ ਨੇ ਸਾਨੂੰ ਕਿਹਾ, ਅਸੀਂ ਉਸੇ ਤਰੀਕੇ ਨਾਲ ਉੱਥੇ ਪਹੁੰਚਦੇ ਰਹੇ ਹਾਂ ਤੇ ਉਵੇਂ ਹੀ ਇਹ ਆਪਣੇ ਪਾਰਟੀ ਲਈ ਪ੍ਰਚਾਰ ਕੀਤਾ। ਲੋਕਾਂ ਦਾ ਹੁੰਗਾਰਾ ਦੱਸ ਰਿਹਾ ਸੀਗਾ ਵੀ ਇੱਕ ਤਰਫਾ ਹੀ ਹੋਊਗਾ ਇਹ, ਉਵੇਂ ਹੀ ਹੋਇਆ ਬਿਲਕੁਲ ਇਹ।
ਬਾਈ ਜੀ, ਚੋਣਾਂ ਦੇ ਬਿਲਕੁਲ ਨਜ਼ਦੀਕ ਆ ਕੇ ਵਿਰੋਧੀ ਪਾਰਟੀਆਂ ਨੇ ਬੜੇ ਤਰ੍ਹਾਂ ਦੇ ਅਹ, ਕਹਿ ਸਕਦੇ ਆ ਤੰਦ ਕਸੇ ਕਿ ਕੋਈ ਸੂਟ ਵੰਡੇ ਜਾ ਰਹੇ ਨੇ ਜਾਂ ਹੋਰ ਕਈ ਤਰ੍ਹਾਂ ਦੇ ਉਹਨਾਂ ਨੇ ਵੀਡੀਓ ਵੀ ਤੱਕ ਵੀ ਜਾਰੀ ਕੀਤੀ ਆ ਕਿ ਬਾਹਰਲੇ ਬੰਦੇ ਬਿਠਾਏ ਹੋਏ ਨੇ ਬੂਥਾਂ ਦੇ ਉੱਤੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਉਹ ਪੌਸ਼ ਇਲਾਕਾ ਸੀਗਾ ਉਹ ਉਹ ਇੱਕ ਨਾ ਅਹ, ਮਤਲਬ ਜਿੱਥੇ ਜਿਹੜਾ ਇਹ ਹਲਕਾ ਪੈ ਜਾਂਦਾ ਜਲੰਧਰ ਵੈਸਟ, ਇੱਥੇ ਅਹ, ਬਿਲਕੁਲ ਅਫਸਰ ਫੈਮਲੀਆਂ ਜਾਂ ਬਹੁਤ ਥੋੜਾ ਏਰੀਆ ਹੈ ਜਾਂ ਵੀ ਜਿੱਥੇ ਆਪਾਂ ਆਪਣਾ ਕੁਝ ਗਰੀਬ ਵਰਗ ਰਹਿੰਦਾ। ਇਹ ਜੋ ਉਹਨਾਂ ਨੇ ਅਹ, ਆਪਣਾ ਜੋ ਇਲਜ਼ਾਮ ਲਾਏ ਨੇ ਬਿਲਕੁਲ ਝੂਠੇ ਸੀ, ਲੋਕਾਂ ਨੇ ਨਕਾਰ ਤੇ ਤੁਹਾਡੇ ਸਾਹਮਣੇ ਆ ਸਾਰਾ ਕੁਝ। ਜੋ Sheetal Angural ਆ, ਜੋ ਅਹ, ਕਹਿ ਰਿਹਾ ਸੀ ਮੇਰੇ ਕੋਲ ਕੀ ਅਹ, ਵੀ ਮੈਂ ਕੁਝ ਪਰਦਾਫਾਸ਼ ਕਰ ਦੂੰ, ਉਹਨੇ ਕੀਤਾ ਵੀ ਕੀ, ਪਰ ਲੋਕ ਨਹੀਂ ਯਕੀਨ ਕਰਦੇ। ਜਦੋਂ ਪਹਿਲਾਂ ਉਹਨਾਂ ਨੂੰ ਬਣਾਇਆ ਸੀ, ਜਦੋਂ ਪਹਿਲਾਂ ਹੀ ਇੱਕ ਚੀਜ਼ ਤੇ ਨਹੀਂ ਖੜ ਸਕੇ ਉਹ ਬੰਦੇ, ਜਿਹੜੇ ਦਲ ਬਦਲੂ ਹੋਏ, ਜੋ ਆਪਣੇ ਪਾਰਟੀ ਲਈ ਨਹੀਂ ਖੜਦੇ ਜਾਂ ਪਾਰਟੀ ਨੇ ਇੰਨਾ ਕੁਝ ਦਿੱਤਾ, ਠੀਕ ਨਹੀਂ। ਹੁਣ ਹੁਣ ਉੱਥੇ ਇਲੈਕਸ਼ਨ ਹੋਣਗੀਆਂ ਆਪਣੀਆਂ ਐਮਸੀ ਦੀਆਂ, ਹੁਣ ਉਹ ਐਮਸੀ ਦੀ ਇਲੈਕਸ਼ਨ ਲੜਨਾ, ਉਹ ਐਮਸੀ ਦੀ ਇਲੈਕਸ਼ਨ 'ਚ ਵੀ ਪਤਾ ਲੱਗੂ ਵੀ ਮੇਰਾ ਕੱਦ ਕੀ ਸੀ ਤੇ ਪਾਰਟੀ ਕੀ ਚੀਜ਼ ਹੁੰਦੀ ਹੈ ਜੀ। ਠੀਕ ਹੈ ਜੀ।
ਤਾਂ ਬਿਲਕੁਲ ਜੀ, ਮਾਛੀਵਾੜਾ ਸਾਹਿਬ ਦੇ ਵਿੱਚ ਅਸੀਂ ਮੌਜੂਦ ਸੀਗੇ, ਅਹ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਹੋਣੀ ਪਹੁੰਚੇ ਹੋਏ ਸੀ, ਜਿੱਥੇ ਜਸ਼ਨ ਮਨਾਇਆ ਜਾ ਰਿਹਾ ਜਲੰਧਰ ਜਿਮਨੀ ਚੋਣ ਨੂੰ ਲੈ ਕੇ। ਅਹ ਲੱਡੂ ਵੰਡੇ ਜਾ ਰਹੇ ਨੇ ਤੇ ਭੰਗੜੇ ਪਾਏ ਜਾ ਰਹੇ ਨੇ ਢੋਲ ਦੇ ਜਗੇ ਦੇ ਉੱਤੇ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਲੋਕਾਂ ਨੇ ਦੁਬਾਰਾ ਤੋਂ ਆਮ ਆਦਮੀ ਪਾਰਟੀ ਤੇ ਭਰੋਸਾ ਕੀਤਾ ਹੈ, ਤਾਂ ਕਰਕੇ ਜਿਹੜੀ ਵੱਡੀ ਜਿੱਤ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਹੋਈ ਹੈ, ਲੋਕਾਂ ਨੇ ਪਿਆਰ ਦਿੱਤਾ ਹੈ ਆਮ ਆਦਮੀ ਪਾਰਟੀ ਨੂੰ, ਇਸ ਕਰਕੇ ਜਿਹੜਾ ਅ, ਜਿੱਤ ਹੋਈ ਹੈ। ਅਸੀਂ ਇਸ ਜਿੱਤ ਦਾ ਲਈ ਧੰਨਵਾਦ ਕਰਦੇ ਹਾਂ। ਜਿਹੜੀਆਂ ਬਾਕੀ ਦੀਆਂ ਸੀਟਾਂ ਦੇ ਉੱਤੇ ਚੋਣਾਂ ਹਜੇ ਹੋਣੀਆਂ ਬਾਕੀ ਨੇ, ਜਿਹੜੀਆਂ ਐਮਪੀ ਜਿੱਤੇ ਸੀਗੇ ਮੀਤ ਹੇਅਰ ਹੋਣੀ ਹੋਣ, ਚਾਹੇ ਉਹ ਕੋਈ ਹੋਰ ਸੀਟਾਂ ਤੋਂ ਹੋਣ, ਉਸ ਦੇ ਉੱਤੇ ਵੀ ਲੋਕ ਸਾਨੂੰ ਇਸ ਤਰ੍ਹਾਂ ਹੀ ਫਤਵਾ ਦੇ ਕੇ ਅ, ਜਿਹੜਾ ਆਮ ਆਦਮੀ ਪਾਰਟੀ ਨੂੰ ਵੱਡੀ ਲੀਡ ਦੇ ਨਾਲ ਜਿਤਾਉਣਗੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।